ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਬਲਬੀਰ ਸਿੰਘ, ਪਿੰਡ ਹੈਣਾ ਕਲਾਂ, ਜ਼ਿਲ੍ਹਾ ਪਟਿਆਲਾ ਦਾ ਅਸੀਂ ਰਹਿਣ ਵਾਲੇ ਹਾਂ। ਇਸ ਵਾਰ ਸਾਨੇ ਕਣਕ ਦੀ ਬਿਜਾਈ ਕਰਨ ਤੋਂ ਪਹਿਲਾਂ 1 ਏਕੜ ਦੇ ਬੀਜ ਨੂੰ ਨੈਨੋ ਡੀਏਪੀ ਖਾਦ ਆ ਜਿਹੜੀ ਇਹ ਮਿਲਾ ਕੇ, ਮਤਲਬ ਛਿੱਟਾ ਲਾ ਕੇ 1 ਏਕੜ ਦੇ ਬੀਜ ਨੂੰ ਬੀਜੀ ਤੇ ਉਸ ਤੋਂ ਬਾਅਦ ਸਾਨੇ ਦੇਖਿਆ ਵੀ ਇਹ 2 ਜਾਂ 3 ਦਿਨ ਪਹਿਲਾਂ ਦੂਜੀ ਕਣਕ ਨਾਲੋਂ ਜਲਦੀ ਜੰਮਦੀ ਆ ਤੇ ਪੀਲਕ ਘੱਟ ਫੜਦੀ ਆ। ਅੱਗੇ ਆ ਤੁਹਾਡੇ ਸਾਹਮਣੇ ਦੇਖੋ, ਕਣਕ 10-11 ਦਿਨ ਦੀ ਆ, ਨਿਕਲੀ ਖੜੀ ਆ। ਤੇ ਹੌਲੀ ਹੌਲੀ ਜਿਉਂ ਜਿਉਂ ਇਹਨੇ ਅੱਗੇ ਵਧਣਾ, ਉਦੋਂ ਪਤਾ ਲੱਗਣਾ ਰਿਜ਼ਲਟ ਦਾ। ਸਾਨੇ ਇੱਕ ਮਤਲਬ ਵੀ ਇੱਕ ਐਕਸਪੈਰੀਮੈਂਟ ਕਰਕੇ ਦੇਖਿਆ ਵੀ ਇਹਨੂੰ ਡੀਏਪੀ ਲਗਾਇਆ ਨੈਨੋ ਤੇ ਦੂਜੀ ਇੱਕ ਪਾਸੇ ਖੇਤ ਨੂੰ ਡੀਏਪੀ ਨਹੀਂ ਲਗਾਇਆ। 2-3 ਦਿਨ ਦਾ ਦੇਖੋ ਫਰਕ ਇਹ ਰਿਹਾ ਵੀ ਇਹ ਜਰਮੀਨੇਸ਼ਨ ਛੇਤੀ ਫੜ ਗਿਆ ਵੀ। ਤੇ ਹੌਲੀ ਹੌਲੀ ਦੇਖਦੇ ਹਾਂ ਅੱਗੇ ਆਉਣ ਵਾਲੇ ਟਾਈਮ 'ਚ ਵੀ ਕਿੰਨਾ ਕੁ ਇਹਦਾ ਔਰ ਉਹਦਾ ਫਰਕ ਰਹਿੰਦਾ, ਉਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਦੱਸਾਂਗੇ। ਤੇ 2-3 ਦਿਨ ਦਾ ਜ਼ਰੂਰ ਫਰਕ ਪਿਆ ਵੀ ਜਰਮੀਨੇਸ਼ਨ ਜ਼ਰੂਰ ਛੇਤੀ ਫੜੀ ਆ, ਤੇ ਅੱਗੇ ਕੀ ਕੀ ਫਰਕ ਰਹਿੰਦਾ ਇਹ ਤੁਹਾਨੂੰ ਆਉਣ ਵਾਲੇ ਟਾਈਮ 'ਚ ਪਤਾ ਲੱਗਣਾ।